ਬਾਈ ਜੀ, ਭਗਤਾਂ ਨੂੰ ਬੇਨਤੀ ਹੈ ਕਿ ਉਹ ਇਸ ਵੀਡੀਓ ਤੋਂ ਦੂਰ ਰਹਿਣ ਤਾਂ ਚੰਗੀ ਗੱਲ ਹੈ, ਕਿਉਂਕਿ ਸਾਡੇ ਮੂੰਹੋਂ ਕਿਸੇ ਲੀਡਰ ਬਾਰੇ ਜਾਂ ਕਿਸੇ ਪਾਰਟੀ ਬਾਰੇ ਕੋਈ ਨਾ ਕੋਈ ਸੱਚੀ ਗੱਲ ਨਿਕਲੂਗੀ ਤੇ ਫਿਰ ਉਹਦੇ ਨਾਲ ਭਗਤਾਂ ਦੇ ਹਿਰਦੇ ਬਲੂੰਦਰੇ ਜਾ ਸਕਦੇ ਆ। ਇਸ ਲਈ ਜਨਹਿੱਤ ਵਿੱਚ ਇਹੀ ਗੱਲ ਜਾਰੀ ਹੈ ਵੀ ਤੁਸੀਂ ਇਸ ਵੀਡੀਓ ਨੂੰ ਸਕਿੱਪ ਕਰਕੇ ਪਾਸੇ ਹੋ ਜਾਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਜਿਵੇਂ ਸਰਕਾਰ ਕਹਿ ਕੇ ਆਈ ਸੀ ਵੀ ਅਸੀਂ ਹਰ ਮਹੀਨੇ 1000 ਰੁਪਈਆ ਔਰਤਾਂ ਦੇ ਖਾਤਿਆਂ ਦੇ ਵਿੱਚ ਪਾਇਆ ਕਰਾਂਗੇ, ਤੇ ਮੈਨੂੰ ਲੱਗਦਾ 2 ਸਾਲ ਲੰਘ ਗਏ, ਹਜੇ ਤੱਕ ਤਾਂ ਆਏ ਨਹੀਂ। ਇਸ ਬਾਰੇ ਆਪਾਂ ਆਪਣੇ ਹਰਮਨ ਪਿਆਰੇ ਸੁਖਬੀਰ ਬਾਦਲ ਜੀ ਦੇ ਵਿਚਾਰ ਸੁਣਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਆ ਝਾੜੂ ਵਾਲਿਆਂ ਵਾਸਤੇ। ਹਾਂਜੀ ਬਾਦਲ ਸਾਹਿਬ, ਦੱਸੋ ਇਹ 1000 ਰੁਪਈਆ ਆਊਗਾ ਜਾਂ ਨਹੀਂ ਆਊਗਾ, ਕਿਉਂਕਿ ਔਰਤਾਂ ਇਹ ਗੱਲ ਜਾਣਨ ਲਈ ਬੜੀਆਂ ਉਤਸੁਕ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆ ਜਿਹੜੇ ਝਾੜੂ ਵਾਲੇ ਨੇ, ਸਭ ਤੋਂ ਵੱਡੇ ਠੱਗ ਹੈ। ਮੈਂ ਬੀਬੀਆਂ ਬੈਠੀਆਂ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਤੁਸੀਂ ਆਸ ਨਾ, 1000 ਰੁਪਇਆ ਨਹੀਂ ਆਉਣਾ ਅਗਲੇ 5 ਸਾਲ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਜਿਹੜਾ ਕਿਹਾ ਉਹਨਾਂ ਨੇ ਨਹੀਂ, ਐਵੇਂ ਆਪਾਂ ਉਡੀਕਦੇ ਰਹੀਏ, ਕੋਈ ਫਾਇਦਾ ਨਹੀਂ। ਉਹਨਾਂ ਨੇ 1 ਰੁਪਿਆ ਨਹੀਂ ਦੇਣਾ ਅਗਲੇ 5 ਸਾਲ।
ਹਾਂਜੀ, ਉਹ ਬਾਦਲ ਸਾਹਿਬ, ਹੱਦ ਹੋ ਗਈ, ਤੁਸੀਂ ਤਾਂ ਬੀਬੀਆਂ ਦੀਆਂ ਆਸਾਂ ਉੱਤੇ ਜਮਾਂ ਹੀ ਪਾਣੀ ਫੇਰਤਾ। ਮੈਨੂੰ ਤੁਸੀਂ ਇੱਕ ਗੱਲ ਹੋਰ ਦੱਸੋ ਵੀ ਜਿਹੜਾ ਨਵਾਂ ਮੁੱਖ ਮੰਤਰੀ ਆ ਉਹ ਤੁਹਾਨੂੰ ਕਿਵੇਂ ਲੱਗਦਾ, ਬੰਦਾ ਕਿਹੋ ਜਿਹਾ ਉਹ?
ਆ ਜਿਹੜਾ ਨਵਾਂ ਮੁੱਖ ਮੰਤਰੀ ਕਰਦਾ ਕੀ ਹੈ? ਪੁਰਾਣੀ ਬਿਲਡਿੰਗ ਨੂੰ ਰੰਗ ਕਰਕੇ ਨਵਾਂ ਕਰ ਦਿੰਦਾ ਹੈ। ਕੱਲ ਮੈਂ ਦੇਖਿਆ, ਕਹਿੰਦਾ ਜੀ 1 ਕਰੋੜ ਰੁਪਏ ਦੀ ਬਿਲਡਿੰਗ ਦਾ ਉਦਘਾਟਨ ਕੀਤਾ ਹੈ। ਇਹ ਸਾਡੇ ਤੇ 1 ਕਰੋੜ ਦਾ ਸਰਪੰਚ ਵੀ ਨਹੀਂ ਕਰਦੇ ਸੀ, ਪੰਚ ਕਰਦੇ ਹੁੰਦੇ ਸੀ ਉਦਘਾਟਨ।
ਲਓ ਬਈ, ਬਾਦਲ ਸਾਹਿਬ ਦੀ ਗੱਲ ਸੁਣ ਲਓ, ਕਹਿੰਦੇ ਸਾਡੇ ਰਾਜ ਦੇ ਵਿੱਚ ਕਰੋੜ ਰੁਪਏ ਦੀ ਗ੍ਰਾਂਟ ਦਾ ਉਦਘਾਟਨ ਸਰਪੰਚ ਬਣੀ ਪੰਚ ਕਰਦੇ ਹੁੰਦੇ ਸੀ। ਜਿਨ੍ਹਾਂ ਨੇ ਬਾਦਲ ਸਾਹਿਬ ਦੀ ਸਰਕਾਰ ਨਹੀਂ ਦੇਖੀ, ਉਹ ਤਾਂ ਬਾਈ ਜੀ ਉਹਨਾਂ ਨੇ ਕੁਛ ਵੀ ਨਹੀਂ ਦੇਖਿਆ। ਬਾਦਲ ਸਾਹਿਬ, ਫਿਰ ਗੱਲ ਤਾਂ ਐ ਆ ਜੀ, ਫਿਰ ਇਹਨਾਂ ਨੂੰ ਵੀ ਮੌਕਾ ਦੇਣਾ ਹੀ ਸੀ ਜੀ। ਇਹ ਵਿਚਾਰੇ ਕਹੀ ਜਾਂਦੇ ਸਾਨੂੰ ਮੌਕਾ ਦੇ ਦਿਓ, ਮੌਕਾ ਦੇ ਦਿਓ, ਮੌਕਾ ਦੇਤਾ, ਹੁਣ ਦੱਸੋ ਤੁਸੀਂ।
5 ਸਾਲ ਕੈਪਟਨ ਨੇ ਖਰਾਬ ਕਰਤੇ, 5 ਸਾਲ ਆ ਜੇ ਕੋਈ ਹੋਰ ਆ ਗਿਆ, ਕਹਿੰਦਾ ਮੈਨੂੰ ਵੀ ਮੌਕਾ ਦਿਓ। 15 ਸਾਲ ਤਾਂ ਆਪਾਂ ਮੈਨੂੰ ਲੱਗਦਾ ਤੁਸੀਂ ਸਾਰੇ ਨਾ ਉਹਦੇ ਬਾਅਦ 15 ਸਾਲ ਜੇ ਐ ਰਿਹਾ ਨਾ, ਤਿਆਰੀ ਕਰ ਲਓ ਤੁਸੀਂ ਬਿਹਾਰ।
ਆਪਾਂ ਨੂੰ ਬਿਹਾਰ ਜਾਣਾ ਪੈ ਜੂ। ਦੇਖ ਲਓ ਬਾਈ, ਤੁਸੀਂ ਕਈ ਵਾਰ ਬਾਦਲ ਸਾਹਿਬ ਨੂੰ ਮਜ਼ਾਕ ਕਰਦੇ ਰਹਿੰਦੇ ਹੋ ਵੀ ਆਹ ਗੱਲ ਆ ਜਾਂ ਆਹ ਗੱਲ ਆ ਸਹੀ ਨਹੀਂ ਕਹੀ, ਆਹ ਗਲਤ ਕਹਿਤੀ, ਤੇ ਫਿਕਰ ਦੇਖ ਲਓ ਬਾਦਲ ਸਾਹਿਬ ਨੂੰ ਕਿੰਨਾ ਪੰਜਾਬ ਦਾ। ਮੈਂ ਤਾਂ ਹੁਣ ਇਹ ਸੋਚਦਾ, ਜਿਨ੍ਹਾਂ ਨੇ ਬਾਦਲ ਸਾਹਿਬ ਦੀ ਸਰਕਾਰ ਦਾ ਰਾਜ ਨਹੀਂ ਦੇਖਿਆ ਯਾਰ, ਉਹ ਤਾਂ ਬਾਈ ਐਂ ਮੰਨ ਕੇ ਚੱਲੋ ਵੀ ਉਹਨਾਂ ਨੇ ਕੁਛ ਵੀ ਨਹੀਂ ਦੇਖਿਆ, ਉਹਨਾਂ ਨੂੰ ਤਾਂ ਬਹੁਤ ਵੱਡਾ ਘਾਟਾ ਪੈ ਗਿਆ। ਬਾਈ ਜੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਵੀ ਸੁਖਬੀਰ ਬਾਦਲ ਸਾਹਿਬ ਆਪਣੇ ਵਾਸਤੇ ਕੀ ਕਰ ਸਕਦੇ ਨੇ। ਨਹੀਂ ਪਤਾ ਨਾ, ਆ ਸੁਣੋ ਮਾੜਾ ਜਿਹਾ।
ਮੈਂ ਰੁੱਖ ਹਵਾ ਦਾ ਬਦਲ ਸਕਦਾ, ਮੈਂ ਰੁੱਖ ਹਵਾ ਦਾ ਬਦਲ ਸਕਦਾ, ਤੁਹਾਡੇ ਕਰਕੇ ਨੰਗੀ ਤਲਵਾਰਾਂ ਤੇ ਚੱਲ ਸਕਦਾ।
ਮੁੱਖ ਮੰਤਰੀ ਬਣ ਕੇ 50 ਕਰੋੜ ਰੁਪਏ ਖਾਸ ਦਊਂਗਾ ਤੁਹਾਡੇ ਹਲਕੇ।
ਦੇਖਿਆ, ਇਹ ਹੈ ਸੁਖਬੀਰ ਬਾਦਲ ਸਾਹਿਬ ਜੀ, ਆਪਣੇ ਵਾਸਤੇ ਰੁੱਖ ਹਵਾ ਦਾ ਬਦਲ ਸਕਦੇ ਨੇ, ਨੰਗੀ ਤਲਵਾਰਾਂ ਤੇ ਚੱਲ ਸਕਦੇ ਨੇ, ਤੇ ਜਦੋਂ ਹੀ ਮੁੱਖ ਮੰਤਰੀ ਬਣ ਗਏ ਖਾਸ ਆਪਣੇ ਹਲਕੇ ਨੂੰ 50 ਕਰੋੜ ਰੁਪਏ ਸੁੱਟਣਗੇ।
मस्त जोक मारा रे, या हस रे हलकट हस।
ਹੋਰ ਸੁਣੋ।
ਦੇਖ ਲਓ, ਆ ਤਾਂ ਬਾਕੀ ਤਾਂ ਦੇਣਾ ਹੀ ਦੇਣਾ, ਗਿਫਟ ਤੋਂ।
ਬਾਦਲ ਸਾਹਿਬ, ਹੋਰ ਤਾਂ ਗੱਲਾਂ ਬਹੁਤ ਹੋ ਗਈਆਂ ਜੀ, ਤੁਸੀਂ ਜਾਂਦੇ ਜਾਂਦੇ ਮੈਨੂੰ ਇਹ ਦੱਸੋ, ਨਾਲੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਮਾਨ ਸਾਹਿਬ ਸਰਕਾਰ ਨੂੰ ਕਿਵੇਂ ਚਲਾ ਰਹੇ ਨੇ?
ਯਾਰ ਸ਼ਾਮ ਨੂੰ 5 ਵਜੇ ਤਾਂ ਬੋਤਲ ਖੋਲ ਲੈਂਦਾ ਹੈ, 7-8 ਵਜੇ ਤੱਕ ਡੱਕਿਆ ਹੁੰਦਾ ਹੈ, ਸਵੇਰੇ ਉੱਠਿਆ ਨਹੀਂ ਜਾਂਦਾ, ਹੱਥ ਕੰਬਦੇ ਹੈ। ਹੁਣ ਸਰਕਾਰ ਚਲਾ ਲੂ।
क्या बात है सर, क्या बात है सर।
ਉਹ ਬਾਦਲ ਸਾਹਿਬ, ਮੈਂ ਤਾਂ ਤੁਹਾਨੂੰ ਇਹ ਕਹਿੰਦਾ ਸੀ ਵੀ ਜਿਹੜੀ ਨਵੀਂ ਸਰਕਾਰ ਆ ਇਹ ਤੋਂ ਗ੍ਰਾਂਟ ਗਨੂਟ ਨਾ ਮੰਗ ਕੇ ਦੇਖ ਲਈਏ, ਕੀ ਖਿਆਲ ਆ ਤੁਹਾਡਾ?
ਗ੍ਰਾਂਟ ਲੈਣ ਦੀ ਲੋੜ ਹੀ ਨਹੀਂ। ਵੱਧ ਤੋਂ ਵੱਧ ਕੀ ਕਰਨਗੇ? ਲੱਖ ਦੇ ਦੇਣਗੇ, 2 ਲੱਖ ਦੇ ਦੇਣਗੇ, 4 ਲੱਖ ਦੇ ਦੇਣਗੇ। 2.5 ਸਾਲਾਂ ਬਾਅਦ ਟਰੱਕ ਲਿਆਉਂਗਾ ਵੱਡਾ, ਨੋਟਾਂ ਦਾ ਲਾ ਲਈ ਬੋਰੀ ਜਿੰਨੀ ਮਰਜ਼ੀ।
ਫੇਰ ਨਹੀਂ ਸਾਨੂੰ ਗ੍ਰਾਂਟਾਂ ਚਾਹੀਦੀਆਂ, ਹੁਣ ਤਾਂ ਅਸੀਂ 2.5 ਸਾਲਾਂ ਨੂੰ 3 ਸਾਲਾਂ ਨੂੰ ਬਾਦਲ ਸਾਹਿਬ ਦੇ ਟਰੱਕ ਵਿੱਚੋਂ ਹੀ ਨੋਟਾਂ ਵਾਲੀ ਬੋਰੀ ਲਾਹਾਂਗੇ।